ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਾਜੇਆਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਲੈ ਕੇ ਆਏ ਆ, ਇੱਕ ਤਾਂ ਸੂਇਆ ਸਵਾਇਆ ਨਗ ਆ ਤੇ ਇੱਕ ਗੱਭਣ ਹਜੇ ਸਮਾਂ ਲੈਂਦਾ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਵਰਕ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਲਖਵੀਰ ਸਿੰਘ ਤੇ ਪਿੰਡ ਰਾਜੇਆਣਾ ਹੈਗਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਤਿਹੱਤਰ ਪੰਜ ਚੁਰੰਜਾ ਜੀ, ਇਹ ਤਿਹੱਤਰ ਪੰਜ ਚੁਰੰਜਾ ਸੋਲਾਂ ਜ਼ੀਰੋ ਸੈਂਤੀ।
ਠੀਕ ਹੈ ਵੀਰੇ, ਘਰ ਦੇ ਪਸ਼ੂ ਹੀ ਹੈ ਜੀ?
ਹਾਂਜੀ, ਘਰ ਦੇ ਹੀ ਹੈ ਜੀ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਵੀਰੇ ਕਿੰਨਵਾਂ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂਗੀ ਬਾਈ ਝੋਟੀ।
ਠੀਕ, ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਸਮਾਂ ਬਾਈ ਦਸ ਦਿਨ ਲਊਗੀ।
ਡੇਟ ਮੁਤਾਬਕ?
ਹਾਂਜੀ, ਡੇਟ ਮੁਤਾਬਕ।
ਠੀਕ ਹੈ। ਪਹਿਲੇ ਸੂਏ ਬਾਈ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਬਈ ਪਹਿਲੇ ਸੂਏ ਇਹਨੇ ਦੁੱਧ ਚੌਦਾਂ ਲੀਟਰ ਆਪਾਂ ਨੂੰ ਦਿੰਦੀ ਰਹੀ ਹੈ, ਸੱਤ ਲੀਟਰ ਡੰਗ ਦਾ।
ਚੋਇਆ ਵਾ ਜੀ। ਠੀਕ ਹੈ ਵੀਰੇ।
ਹਾਂਜੀ।
ਤੇ ਕਿਹੜੇ ਸੀਮਨ ਤੋਂ ਗੱਭਣ ਆ ਜੀ, ਇਹ ਹੈਗਾ ਕੋਈ ਰਿਕਾਰਡ?
ਇਹਦਾ ਜੀ ਦੂਜਾ ਸੀਮਨ ਤਾਂ ਚੰਗਾ ਹੀ ਲੱਗਿਆ ਬਾਈ ਇਹਦਾ, ਤੇ ਰਿਕਾਰਡ ਸਾਡੇ ਕੋਲੇ ਹੈ ਨਹੀਂਗਾ, ਮਿਸ ਹੋ ਗਿਆ।
ਠੀਕ ਹੈ, ਮਿਸ ਹੋ ਗਿਆ ਜੀ। ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਡਨ ਆ ਬਾਈ।
ਭਾਰ ਪਿੱਛੇ ਦੀ ਗਾਰੰਟੀ ਆ?
ਹਾਂਜੀ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ, ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਆ, ਸੋਹਣੀ ਫੇਸ ਕੁਆਲਿਟੀ। ਸਮਾਂ ਡੇਟ ਮੁਤਾਬਕ ਦਿਨ ਦਸ ਪਏ ਆ ਜੀ, ਬਾਕੀ ਇੱਕ ਅੱਧਾ ਦਿਨ ਕਈ ਵਾਰ ਪਸ਼ੂ ਉੱਪਰ ਵੀ ਲਿਜਾ ਸਕਦਾ। ਵੇਲ ਬਹੁਤ ਆ, ਹਾਈਟ ਬਹੁਤ ਆ, ਚੰਗੀ ਆ ਵੀਰੇ ਝੋਟੀ। ਪਹਿਲੇ ਸੂਏ ਚੌਦਾਂ ਕਿਲੋ ਦਾ ਰਿਕਾਰਡ ਆ, ਇੱਕ ਯਾਰ ਉਮੀਦ ਪਲੱਸ ਦੀ ਆ।
ਐ ਜੀ ਪੰਦਰਾਂ ਸੋਲਾਂ ਪਲੱਸ ਦੇ ਨੇੜੇ ਜਾਊ ਬਾਈ।
ਠੀਕ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਸੱਜਣ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਠੰਡੀ ਸੀਲ ਪੂਰੀ ਆ, ਬਾਈ ਕਹਿੰਦਾ ਭਾਰ ਪਿੱਛੇ ਦੀ ਗਾਰੰਟੀ ਆ। ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਇਹਦੀ ਬਾਈ ਆਪਾਂ ਫੋਨ ਤੇ ਕਰ ਲਾਂਗੇ।
ਕੱਚੀ ਆ ਕਿਉਂਕਿ ਹਜੇ।
ਹਾਂਜੀ, ਦਸ।
ਡਿਮਾਂਡ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਕਿਉਂਕਿ ਹਜੇ ਸਮਾਂ ਲੈਂਦੀ ਆ। ਅੱਜ ਦੀ ਡਿਮਾਂਡ ਹੋਰ ਹੋਊਗੀ, ਜਿੱਦੇ ਕਰਮ ਵਾਲੀ ਸੂੰਦੀ ਆ ਜਾਂ ਜਮਾ ਤਿਆਰ ਹੁੰਦੀ ਆ ਉਹਦੇ ਦੀ ਡਿਮਾਂਡ ਉਹਦੇ ਹੋਊ। ਤਿਆਰੀ ਬਹੁਤ ਸੋਹਣੀ ਕੀਤੀ ਆ, ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਜੀ ਪਹਿਲਾ ਸੂਆ ਹੀ ਆਪਣੇ ਕੋਲੇ।
ਕਦੋਂ ਸੂਈ ਆ ਜੀ ਇਹ?
ਇਹਨੂੰ ਇੱਕ ਮਹੀਨਾ ਹੋ ਗਿਆ ਬਾਈ।
ਬੱਚਾ ਜੀ ਇਹਦਾ?
ਬੱਚਾ ਕੱਟੀ ਆ ਜੀ ਮਗਰ ਇਹਦੇ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਜੀ ਇਹਦੇ ਥੱਲੇ ਹੁਣ ਇਸ ਵਕਤ ਅੱਠ ਕਿਲੋ ਆਗਾ ਤਿਆਰ, ਨੈਟ ਤਿਆਰ ਆ ਬਾਈ।
ਅੱਠ ਕਿਲੋ ਨੈਟ ਤਿਆਰ ਆ ਜੀ। ਥਣਾਂ ਦੀ ਡਨ ਆ ਜੀ?
ਜਮਾਂ ਜੀ।
ਬੱਚੇ ਤੇ ਮਿਲਦੀ ਹੈ ਜੀ?
ਬੱਚੇ ਤੇ।
ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਸੂਈ ਆ ਜੀ, ਇੱਕ ਮਹੀਨਾ ਸਮਾਂ ਬਾਈ ਦੱਸਦਾ ਹੋ ਗਿਆ ਸੂਈ ਨੂੰ। ਬੱਚਾ ਤੁਹਾਡੇ ਸਾਹਮਣੇ ਆ ਵੀਰੇ, ਜਿੰਨਾ ਸਮਾਂ ਮਰਜ਼ੀ ਮੰਨ ਲਿਓ। ਦੁੱਧ ਨੈਟ ਅੱਠ ਕਿਲੋ ਤਿਆਰ ਆ ਜੀ, ਦੋ ਟਾਈਮ ਚਾਰ ਟਾਈਮ ਆਪਦੀ ਕੋਈ ਵੀ ਵੀਰ ਚਵਾਈ ਕਰ ਸਕਦਾ ਜੀ। ਬਾਕੀ ਕਰਮ ਵਾਲੀ ਨੀਲੀ ਰਾਵੀ ਚ ਪੈਂਦੀ ਆ ਜੀ, ਫੇਸ ਕੁਆਲਿਟੀ ਸੋਹਣੀ ਆ।
ਨੀਲੀ ਰਾਵੀ ਦੀ ਪਿਓਰ ਆ।
ਠੀਕ ਹੈ, ਲੈ ਚੱਲੀ ਵੀਰੇ ਇੱਧਰ ਨੂੰ।
ਆ ਜਾ।
ਆਹ ਲੱਤ ਜੀ ਵੀਰੇ ਪਹਿਲਾਂ ਤੋਂ ਇਦਾਂ ਹੀ ਕਰਦੀ ਹੈ ਜੀ?
ਹਾਂਜੀ, ਇਹ ਪਹਿਲਾਂ ਤੋਂ ਹੀ ਰਾਤੇ ਇਹਦੀ ਐਂ ਆ, ਜਮਾਂਦਰੂ ਹੀ ਆ ਜੀ।
ਠੀਕ ਆ, ਉਦਾਂ ਕੋਈ ਦਿੱਕਤ ਨਹੀਂ ਜੀ।
ਉਹ ਕੋਈ ਦਿੱਕਤ ਨਹੀਂ ਗਈ ਬਾਈ।
ਠੀਕ ਆ ਵੀਰੇ, ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ।
ਆਪਾਂ ਘਰੇ ਪਾਲੀ ਹੋਈ ਹੈ ਝੋਟੀ।
ਠੀਕ ਆ, ਸੋਹਣੇ ਸਾਈਜ਼ ਦਾ ਥਣ ਆ ਜੀ।
ਹਾਂਜੀ, ਮਗਰ ਕੱਟੀ ਆ ਜੀ।
ਬੱਚਾ ਵੀ ਤੁਹਾਨੂੰ ਮਗਰ ਕੱਟੀ ਮਿਲ ਜਾਣੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਆਰਾਮ ਨਾਲ ਬਹਿ ਜਾਓ ਜੀ ਭਲਾ।
ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਡਿਮਾਂਡ ਜੀ ਬਾਹਠ ਹਜ਼ਾਰ ਰੁਪਏ।
ਠੀਕ ਆ, ਹੋ ਜੂ ਹੋ ਜੂ ਮਾਨਤਾਨ ਜੀ।
ਲੈਣਾ ਜਿਹੜਾ ਉਹ ਚ ਮਾਨਦਾਨ ਕਰਦਾ।
ਠੀਕ ਆ ਜੀ, ਬਾਹਠ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।